ਪੰਜਾਬ ਦੀ ਸਿਆਸਤ ਦੇ ਵਿੱਚ ਗੁਰਪ੍ਰੀਤ ਸੇਖੋਂ ਇਸ ਸਮੇਂ ਬੜੇ ਚਰਚਾ 'ਚ ਨੇ। ਸੇਖੋਂ ਮੁੱਦਕੀ, ਆਖਿਰਕਾਰ ਉਹਨਾਂ ਦੀ ਸਿਆਸਤ ਦੇ ਵਿੱਚ ਐਂਟਰੀ ਨੇ ਪੰਜਾਬ ਦੇ ਕਈ ਸਿਆਸੀ ਹਲਕਿਆਂ ਦੇ ਵਿੱਚ ਇੱਕ ਤਰ੍ਹਾਂ ਨਾਲ ਤਰਥੱਲੀ ਮਚਾਈ ਹੋਈ ਹੈ। ਗੁਰਪ੍ਰੀਤ ਸੇਖੋਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦੇ ਲਈ ਵੀ ਤਿਆਰੀ ਕਰ ਰਹੇ ਨੇ। ਆਖਿਰਕਾਰ ਉਹ ਕਿਸ ਹਲਕੇ ਤੋਂ ਚੋਣ ਲੜਨਾ ਚਾਹੁੰਦੇ ਨੇ, ਇਸ ਦੇ ਸੰਕੇਤ ਵੀ ਮਿਲੇ ਨੇ ਤੇ ਇਸ ਦੀ ਜਾਣਕਾਰੀ ਵੀ ਆਈ ਹੈ। ਕੀ ਜਾਣਕਾਰੀ ਆਈ ਹੈ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਜਿਵੇਂ ਜਿਵੇਂ ਵੀਹ ਸੌ ਸਤਾਈ ਨੇੜੇ ਆਈ ਜਾਂਦਾ ਹੈ, ਉਵੇਂ ਉਵੇਂ ਪੰਜਾਬ ਦੇ ਸਿਆਸੀ ਅਖਾੜੇ ਦੇ ਵਿੱਚ ਨਵੇਂ ਪਹਿਲਵਾਨ ਆਉਣ ਲਈ ਆਪਣਾ ਭਾਰ ਤੋਲ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਨੇ ਗੁਰਪ੍ਰੀਤ ਸਿੰਘ ਸੇਖੋਂ ਉਰਫ ਸੇਖੋਂ ਮੁੱਦਕੀ। ਉਹਨਾਂ ਦੇ ਵੱਲੋਂ ਲਗਾਤਾਰ ਚਰਚਾ ਹੈ ਕਿ ਉਹ ਸਿਆਸੀ ਪਿੜ ਦੇ ਵਿੱਚ ਨਿੱਤਰਨਗੇ, ਵਿਧਾਨ ਸਭਾ ਦੀਆਂ ਚੋਣਾਂ ਲੜਨਗੇ। ਉਹਨਾਂ ਨੇ ਆਪਣੀਆਂ ਦੋ ਧਰਮ ਪਤਨੀਆਂ ਜਿਹੜੀਆਂ ਨੇ ਕ੍ਰਮਵਾਰ ਵੱਖ-ਵੱਖ ਜ਼ੋਨਾਂ ਤੋਂ ਫਿਰੋਜ਼ਪੁਰ ਦੀ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਉਹਨਾਂ ਨੂੰ ਚੋਣ ਲੜਾਈ ਤੇ ਉਹ ਜਿਤਾ ਵੀ ਲਈਆਂ। ਸਵਾਲ ਇਹ ਸੀ ਕਿ ਉਹਨਾਂ ਨੂੰ ਅਕਾਲੀ ਦਲ ਦੀ ਬੈਕ ਸੀ, ਅਕਾਲੀ ਦਲ ਜਾਂ ਖੇਤਰੀ ਹਲਕੇ ਦੇ ਤੌਰ ਤੇ ਅਕਾਲੀ ਦਲ ਦੇ ਲੋਕ ਉਹਨਾਂ ਦੀ ਉੱਥੇ ਮਦਦ ਕਰ ਰਹੇ ਸੀ, ਇਮਦਾਦ ਕਰ ਰਹੇ ਸੀ। ਪਰ ਸੇਖੋਂ ਕਿੱਥੋਂ ਲੜਨਗੇ? ਸੇਖੋਂ ਕੋਈ ਸ਼ੱਕ ਨਹੀਂ ਹੈ ਇਸ ਚੀਜ਼ 'ਚ ਕਿ ਉਹ ਜੱਟ ਸਿੱਖ ਬਰਾਦਰੀ ਨਾਲ ਸੰਬੰਧਿਤ ਨੇ ਤੇ ਉਹਨਾਂ ਦਾ ਆਪਣਾ ਹਲਕਾ ਜਿਹੜਾ ਆ ਉਹ ਫਿਰੋਜ਼ਪੁਰ ਦਿਹਾਤੀ ਹੈ, ਜਿਹੜਾ ਕਿ ਅਨੁਸੂਚਿਤ ਜਾਤੀਆਂ ਦੇ ਲਈ ਰਾਖਵਾਂ ਹਲਕਾ ਹੈ। ਉਹ ਕਿੱਥੋਂ ਲੜਨਗੇ? ਜੋ ਜਾਣਕਾਰੀ ਮੀਡੀਆ ਦੇ ਰਾਹੀਂ ਜਾਂ ਮੀਡੀਆ ਰਿਪੋਰਟਸ ਦੇ ਰਾਹੀਂ ਜਾਂ ਸਰੋਤ ਸੂਤਰਾਂ ਦੇ ਰਾਹੀਂ ਆ ਰਹੀ ਹੈ, ਉਹਦੇ ਅਨੁਸਾਰ ਉਹ ਵਿਧਾਨ ਸਭਾ ਹਲਕਾ ਜੀਰਾ ਦੇ ਵਿੱਚ ਜਾਣ ਦੀ ਤਿਆਰੀ ਖਿੱਚ ਰਹੇ ਹੈ। ਉਸ ਦੇ ਕਈ ਸੰਕੇਤ ਵੀ ਮਿਲੇ ਆ। ਉਹਨਾਂ ਨੇ ਪਿਛਲੇ ਦਿਨੀ ਵਿਧਾਨ ਸਭਾ ਹਲਕਾ ਜੀਰਾ ਦੇ ਕਈ ਪਿੰਡਾਂ 'ਚ ਦੇਖੇ ਗਏ, ਖਾਸ ਕਰਕੇ ਬੰਡਾਲਾ ਪਿੰਡ ਦੇ ਵਿੱਚ ਉਹਨਾਂ ਨੇ ਜਿਹੜਾ ਸਰਗਰਮੀ ਦਿਖਾਈ। ਤੇ ਜੋ ਜਾਣਕਾਰੀ ਉਹਨਾਂ ਦੇ ਨੇੜਲੇ ਹਲਕੇ ਆ ਜਿਹੜੀ ਉੱਥੋਂ ਨਿਕਲ ਕੇ ਆ ਰਹੀ ਆ, ਉਹ ਇਹ ਹੈ ਕਿ ਗੁਰਪ੍ਰੀਤ ਸੇਖੋਂ ਜਿਹੜੇ ਆ ਉਹ ਵਿਧਾਨ ਸਭਾ ਹਲਕਾ ਜੀਰਾ ਤੋਂ ਵੀਹ ਸੌ ਸਤਾਈ ਦੇ ਲਈ ਚੋਣ ਮੈਦਾਨ 'ਚ ਉਤਰਨਗੇ। ਚਰਚਾ ਇਹ ਹੈ ਕਿ ਅਕਾਲੀ ਦਲ ਉਹਨਾਂ ਨੂੰ ਟਿਕਟ ਦੇਵੇਗਾ ਜਾਂ ਨਹੀਂ ਦੇਵੇਗਾ, ਇੱਕ ਬੈਦ ਅਲੱਗਾ ਗੱਲ ਹੈ, ਪਰ ਇਹ ਚਰਚਾ ਚੱਲ ਰਹੀ ਹੈ ਕਿ ਅਕਾਲੀ ਦਲ ਉਹਨਾਂ ਨੂੰ ਟਿਕਟ ਦੇ ਸਕਦਾ, ਉਹ ਅਕਾਲੀ ਦਲ ਦੀ ਟਿਕਟ ਦੇ ਚਾਹਵਾਨ ਵੀ ਨੇ। ਪਰ ਜੇ ਅਕਾਲੀ ਦਲ ਟਿਕਟ ਨਹੀਂ ਦਿੰਦਾ ਤਾਂ ਉਹ ਆਜ਼ਾਦ ਤੌਰ ਤੇ ਵੀ ਚੋਣ ਲੜ ਲੈਣਗੇ, ਇਹ ਵੀ ਚਰਚਾ ਜਿਹੜੀ ਹੈ ਉਹ ਚੱਲ ਰਹੀ ਹੈ। ਇਹ ਚਰਚਾ ਹੈ ਕਿ ਫਿਰੋਜ਼ਪੁਰ ਸਾਰੇ ਜ਼ਿਲ੍ਹੇ ਦੇ ਵਿੱਚ ਲਗਭਗ ਉਹਨਾਂ ਕੋਲੇ ਗੁਰੂ ਹਰਸਹਾਏ ਹਲਕਾ ਬਾਕੀ ਬਚਦਾ ਹੈ ਜਾਂ ਫਿਰੋਜ਼ਪੁਰ ਸ਼ਹਿਰੀ ਹੈ, ਉੱਥੇ ਮੈਨੂੰ ਲੱਗਦਾ ਕਿ ਜਿਹੜੀਆਂ ਰਾਜਨੀਤਿਕ ਸਥਿਤੀਆਂ ਨੇ ਉਹਨਾਂ ਦੇ ਅਨੁਕੂਲ ਨਹੀਂ ਹਨ, ਤਾਂ ਗੁਰੂ ਹਰਸਹਾਏ ਹੈ। ਗੁਰੂ ਹਰਸਹਾਏ ਦੇ ਵਿੱਚੋਂ ਬੜੀ ਟੱਕਰ ਦੀ ਗੱਲ ਚੱਲ ਰਹੀ ਹੈ ਕਿ ਅਰਵਿੰਦ ਆਵਲਾ ਵੀ ਆ ਸਕਦੇ ਆ, ਉਹ ਜਲਾਲਾਬਾਦ ਦੋ ਵੀ ਲੜ ਸਕਦੇ ਆ, ਉਹ ਕਿਸੇ ਹੋਰ ਪਾਰਟੀ 'ਚ ਵੀ ਜਾ ਸਕਦੇ ਆ, ਐਸੀਆਂ ਚਰਚਾਵਾਂ ਨੇ।
ਵੱਡੀ ਗੱਲ ਇਹ ਹੈ ਕਿ ਉਹਨਾਂ ਦੇ ਕੋਲੇ ਸੇਫ ਸੀਟ, ਕਿਉਂਕਿ ਅਕਾਲੀ ਦਲ ਦਾ ਉੱਥੋਂ ਬਹੁਤ ਧੁਰੰਧਰ ਪਰਿਵਾਰ ਬੈਠਾ ਹੈ, ਜੋਰਾ ਸਿੰਘ ਮਾਨ ਦੇ ਦੋ ਸੁਪੁੱਤਰ ਉੱਥੇ ਨੇਗੇ, ਨੋਨੀ ਤੇ ਬੋਬੀ ਮਾਨ। ਉਹ ਸੁਭਾਵਿਕ ਜਿਹੀ ਗੱਲ ਹੈ ਕਿ ਉਹ ਉਹ ਸੀਟ ਸੁਖਬੀਰ ਸਿੰਘ ਬਾਦਲ ਦੇ ਲਈ ਕਿਸੇ ਹੋਰ ਨੂੰ ਦੇਣੀ ਬਹੁਤ ਮੁਸ਼ਕਲ ਹੈ। ਤਾਂ ਬਚਦਾ ਵਿਧਾਨ ਸਭਾ ਹਲਕਾ ਜੀਰਾ। ਜੀਰੇ ਦੇ ਵਿੱਚ ਪਹਿਲਾਂ ਵੀ ਰੱਫੜ ਪਿਆ ਹੋਇਆ। ਜੀਰੇ ਦੇ ਵਿੱਚ ਜਨਮੇਜਾ ਸਿੰਘ ਸੇਖੋਂ ਨੂੰ ਲਿਆਂਦਾ ਤਾਂ ਜਿਹੜੇ ਉੱਥੋਂ ਪਹਿਲਾਂ ਸੱਜਣ ਤਿਆਰੀ ਕਰ ਰਹੇ ਸੀ ਉਹ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਦੋ ਹਜ਼ਾਰ ਬਾਈ ਦੇ ਵਿੱਚ। ਇਸ ਵਾਰ ਜਨਮੇਜਾ ਸਿੰਘ ਸੇਖੋਂ ਦੁਬਾਰਾ ਭੇਜ ਦਿੱਤੇ ਗਏ ਵਿਧਾਨ ਸਭਾ ਹਲਕਾ ਮੌੜ, ਉਹਨਾਂ ਨੂੰ ਉੱਥੋਂ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਹਲਕਾ ਇੰਚਾਰਜ ਲਾਏ ਗਏ ਹੈ। ਤਾਂ ਲਗਭਗ ਜੀਰਾ ਹਲਕਾ ਇੱਕ ਸਮੇਂ ਕਹਿ ਲਈਏ ਕਿ ਖਾਲੀ ਕਹਿ ਸਕਦੇ ਹਾਂ, ਪਰ ਉੱਥੇ ਚਾਹਵਾਨ ਬਹੁਤ ਜ਼ਿਆਦਾ ਨੇ ਜਿਹੜੇ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਵਾਲਾ ਚੋਣ ਨਿਸ਼ਾਨ ਉਹਨਾਂ ਦੇ ਨਾਂ ਦੇ ਉੱਤੇ ਅਲਾਟ ਹੋਵੇ ਤੇ ਉਹ ਇੱਥੋਂ ਚੋਣ ਲੜਨ, ਉਹਨਾਂ ਨੂੰ ਟਿਕਟ ਮਿਲੇ। ਪਰ ਜੇ ਗੁਰਪ੍ਰੀਤ ਸਿੰਘ ਸੇਖੋਂ ਜਾਂਦੇ ਆ ਉੱਥੇ ਤਾਂ ਅਕਾਲੀ ਦਲ ਕੀ ਕਰ ਸਕਦਾ ਹੈ? ਅਕਾਲੀ ਦਲ ਟਿਕਟ ਨਹੀਂ ਦਿੰਦਾ ਤਾਂ ਉਹ ਆਜ਼ਾਦ ਚੋਣ ਲੜਨਗੇ। ਅਕਾਲੀ ਦਲ ਦੇ ਅੰਦਰ ਬਗਾਵਤ ਹੋਣ ਦੇ ਡਰ ਵੀ ਨੇ। ਐਸੀ ਬਗਾਵਤ ਅਕਸਰ ਨਵੇਂ ਉਮੀਦਵਾਰ ਦੇ ਲਈ ਕਾਫੀ ਘਾਤਕ ਸਿੱਧ ਹੁੰਦੀ ਹੈ। ਇਹ ਸਾਰੀਆਂ ਗਿਣਤੀਆਂ ਮਿੰਤੀਆਂ ਅਕਾਲੀ ਦਲ ਚੱਲੇਗਾ। ਚਰਚਾ ਇਹ ਹੈ ਕਿ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਦਿਹਾਤੀ ਤੋਂ ਸੇਖੋਂ ਪਰਿਵਾਰ ਜਿਹੜਾ ਹੈ ਉਹ ਜੇ ਅਕਾਲੀ ਦਲ ਟਿਕਟ ਦਿੰਦਾ ਹੈ ਤਾਂ ਵੀ, ਜੇ ਚਾਹੇ ਨਹੀਂ ਦਿੰਦਾ ਤਾਂ ਉਹ ਉਹਨਾਂ ਨੂੰ ਜਿਹੜਾ ਉਹ ਜਿਹੜੇ ਉੱਥੋਂ ਉਹਨਾਂ ਦੇ ਜਿੰਦੂ ਹੁਰੀ ਨੇਗੇ ਅਕਾਲੀ ਦਲ ਦੇ, ਉਹਨਾਂ ਨੂੰ ਸਮਰਥਨ ਕਰੇਗਾ। ਇਹ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਫਿਰੋਜ਼ਪੁਰ ਦੇ ਅੰਦਰ ਬੜੀ ਦਿਲਚਸਪ ਲੜਾਈ ਦੇਖਣ ਵਾਲੀ ਹੈ। ਵਿਧਾਨ ਸਭਾ ਹਲਕਾ ਜੀਰਾ, ਕੁਲਬੀਰ ਜੀਰਾ ਉੱਥੋਂ ਐਮਐਲਏ ਨੇ, ਇਸ ਸਮੇਂ ਵੀ ਰਹੇ ਨੇਗੇ, ਇਸ ਸਮੇਂ ਵੀ ਉਹ ਤਕੜੇ ਆਗੂ ਦੇ ਵਜੋਂ ਕਾਂਗਰਸ 'ਚ ਵਿਚਰਦੇ ਨੇ। ਤਾਂ ਕਟਾਰੀਆ ਜੀ ਨੇ, ਨਰੇਸ਼ ਕਟਾਰੀਆ ਜੀ ਮੌਜੂਦਾ ਵਿਧਾਇਕ ਨੇ। ਕਾਫੀ ਦਿਲਚਸਪ ਲੜਾਈ ਹੋ ਸਕਦੀ ਹੈ, ਪਰ ਬਸ਼ਰਤ ਕਿ ਅਕਾਲੀ ਦਲ ਟਿਕਟ ਕਿਹਨੂੰ ਦਿੰਦਾ, ਗੁਰਪ੍ਰੀਤ ਸੇਖੋਂ ਨੂੰ ਜਾਂ ਕਿਸੇ ਹੋਰ ਨੂੰ। ਜੇ ਗੁਰਪ੍ਰੀਤ ਸੇਖੋਂ ਨੂੰ ਟਿਕਟ ਨਹੀਂ ਦਿੰਦਾ ਤਾਂ ਗੁਰਪ੍ਰੀਤ ਸੇਖੋਂ ਆਜ਼ਾਦ ਚੋਣ ਲੜਦੇ ਨਜ਼ਰ ਆ ਸਕਦੇ ਆ।